ਤੇਰਾ ਨੰਬਰ ਕਹਿੰਦਾ?
इनका नंबर दे दो।
ਮੇਰਾ ਕਹਿੰਦਾ ਕਿ ਗੱਭਰੂ ਦਾ?
ਕੀ ਮਾਮਲਾ ਕੀ ਸਾਰਾ ਜਿਹੜਾ ਅੱਜ ਇੱਥੇ ਢਾਬੇ ਤੇ ਇਕੱਠੇ ਹੋਏ ਤੁਸੀਂ?
ਭਾਜੀ, ਰਾਤੀ ਬੰਦੇ ਆਏ ਸੀਗੇ, ਉਹ ਮਤਲਬ ਡਰਿੰਕ ਕਰਨ ਵਾਸਤੇ ਕਹਿੰਦੇ ਪਏ ਸੀਗੇ ਤੇ ਮੈਂ ਉਹਨਾਂ ਨੂੰ ਮਨਾ ਕਰਤਾ, ਆਪਣਾ ਵੈਸ਼ਨੋ ਢਾਬਾ ਆ। ਤੇ ਬਸ ਇੰਨੇ 'ਚ ਉਹ ਮਤਲਬ ਗੁੱਸੇ ਹੋ ਗਏ ਤੇ ਮੁੜ ਕੇ ਰਾਤੀ ਮੇਰੇ ਖਿਆਲ 1 ਕੁ ਵਜੇ ਉਹ ਆਏ ਸੀਗੇ ਤੇ ਆਪਣੇ ਨਾਲ ਪੰਜ ਛੇ ਜਣੇ ਜਿਹੇ ਲੈ ਕੇ ਆਏ ਸੀਗੇ ਤੇ ਆਉਂਦੇ ਉਹਨਾਂ ਨੇ ਮਤਲਬ ਹਥਿਆਰ ਨਾਲ ਹਮਲਾ ਕਰ ਦਿੱਤਾ।
ਕਿੰਨੇ ਲੋਕ ਸੀ ਜਿਹੜੇ ਆਏ ਸੀ ਪਹਿਲਾਂ ਤੁਹਾਡੇ ਕੋਲ?
ਛੇ ਕੁ ਬਾਈ, ਪੰਜ ਛੇ ਕੁ ਜਣੇ ਸੀਗੇ।
ਤੇ ਕਿਹੜੇ ਰੋਡ ਤੇ ਢਾਬਾ ਤੇ ਕਿਸ ਨਾਮ ਤੋਂ ਢਾਬਾ ਆਪਣਾ?
ਇਹ ਆਪਣਾ ਭਾਜੀ ਹੁਸ਼ਿਆਰਪੁਰ ਰੋਡ ਤੇ ਢਾਬਾ ਆ, ਖੁਰਮਪੁਰਾ ਪਿੰਡ ਦੇ ਲਾਗੇ।
ਤੇ ਕੀ ਨਾਂ ਢਾਬੇ ਦਾ?
ਤੇ ਆਪਣਾ ਕਮਲ ਵੈਸ਼ਨੋ ਢਾਬਾ।
ਤੇ ਕੀ ਗੱਲਬਾਤ ਕੀ ਹੋਈ ਸਾਰੀ ਜਿਹੜਾ ਰਾਤੀ ਮੁੰਡੇ ਆਏ ਇੱਥੇ ਢਾਬੇ ਤੇ ਹਮਲਾ?
ਇਹ ਭਾਜੀ ਡਰਿੰਕ ਕਹਿੰਦੇ ਸੀ ਕਰਨ ਵਾਸਤੇ, ਆਪਣਾ ਵੈਸ਼ਨੋ ਢਾਬਾ ਸੀਗਾ ਤੇ ਮੈਂ ਉਹਨਾਂ ਨੂੰ ਡਰਿੰਕ ਕਰਨ ਵਾਸਤੇ ਮਨਾ ਕਰ ਦਿੱਤਾ, ਆਪਣੇ ਫੈਮਿਲੀ ਬੈਠੇ ਹੋਏ ਸੀਗੇ ਤੇ ਉਹ ਇਸ ਕਰਕੇ ਉਹ ਮਤਲਬ ਗੁੱਸੇ 'ਚ ਆ ਗਏ, ਕਹਿੰਦੇ ਨਹੀਂ ਅਸੀਂ ਡਰਿੰਕ ਕਰਨਾ, ਮਤਲਬ ਡਰਿੰਕ ਕਰਕੇ ਹੀ ਆਏ ਸੀ ਉਹ ਪਹਿਲਾਂ।
ਹੂੰ ਹੂੰ ਹੂੰ। ਤੇ ਮੁੜ ਕੇ ਆ ਕੇ ਉਹਨਾਂ ਨੇ ਹਮਲਾ ਕੀਤਾ ਬਾਅਦ ਚ?
ਹਾਂਜੀ, ਮੁੜ ਕੇ ਆ ਕੇ ਹਮਲਾ ਕੀਤਾ।
ਤੇ ਕੀ ਹਥਿਆਰ ਵਗੈਰਾ ਵੀ ਸੀਗੇ ਉਹਨਾਂ ਕੋਲ ਕੋਈ?
ਹਥਿਆਰ ਸੀਗੇ ਉਹਨਾਂ ਕੋਲ ਭਾਜੀ, ਕਿਰਪਾਨਾਂ ਸੀਗੇ, ਬੇਸਬਾਲ ਸੀਗੇ, ਡੰਡੇ ਸੀਗੇ, ਭੰਨ ਤੋੜ ਕਰਕੇ ਗਏ ਸਾਰੇ।
ਤੇ ਕਿੰਨੀ ਕੀ ਭੰਨ ਤੋੜ ਕੀਤੀ ਉਹਨਾਂ ਨੇ?
ਆਪਣਾ ਟੇਬਲ ਟੂਬਲ ਭੰਨ ਗਏ ਭਾਜੀ ਤੇ ਇੱਕ ਮਤਲਬ ਹਮਲਾ ਕਰਦੇ ਮੈਂ ਨੱਠ ਕੇ ਆਪਾਂ ਆਪਣੀ ਜਾਨ ਬਚਾਈ।
ਤੇ ਕਿੰਨੇ ਲੋਕ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਤੇ ਪੰਜ ਛੇ ਜਣੇ ਸੀਗੇ ਭਾਜੀ।
ਤੇ ਕੋਈ CCTV ਦੇ ਵਿੱਚ ਆਏ ਆ ਨੌਜਵਾਨ?
ਹਾਂਜੀ, ਸੀਸੀ ਸਾਰਾ ਕੁਛ ਆਇਆ ਉਹਦੇ।
ਤੇ ਪੁਲਿਸ ਕੰਪਲੇਂਟ ਕੀਤੀ ਕੋਈ?
ਹਾਂਜੀ, ਕੰਪਲੀਟ ਕੀਤੀ ਹੋਈ ਭਾਜੀ।
ਤੇ ਕੀ ਆਈ ਪੁਲਿਸ ਮੌਕੇ ਤੇ?
ਹਾਂਜੀ, ਆ ਗਈ ਸੀ ਮੌਕੇ 'ਤੇ।
ਤੇ ਕੀ ਕਾਰਵਾਈ ਕੀਤੀ ਪੁਲਿਸ ਨੇ ਹੁਣ?
ਪੁਲਿਸ ਵਾਲਿਆਂ ਨੂੰ ਟਾਈਮ ਦਿੱਤਾ ਹੋਇਆ ਮਤਲਬ।
ਤੇ ਕੀ ਮੰਗ ਕਰਦੇ ਤੁਸੀਂ, ਜਿੱਦਾਂ ਇੱਥੇ ਵੀ 24 ਘੰਟੇ ਤੁਸੀਂ ਢਾਬੇ ਤੇ ਰਹਿੰਦੇ ਆ, ਵੀ ਜਿੱਦਾਂ ਲੋਕਾਂ ਨੇ ਆ ਕੇ ਨੌਜਵਾਨਾਂ ਨੇ ਹਮਲਾ ਵਗੈਰਾ ਕੀਤਾ, ਕੀ ਮੰਗ ਕਰਦੇ ਆ?
ਭਾਜੀ ਪ੍ਰਸ਼ਾਸਨ ਤੋਂ ਭਾਜੀ ਇਹੀ ਮੰਗ ਕਰਦੇ ਹਾਂ ਕਿ ਮਤਲਬ ਅਸੀਂ ਜਦੋਂ 24 ਘੰਟੇ ਇੱਥੇ ਰਹਿੰਦੇ ਆ, ਸਾਨੂੰ ਆਪਣਾ ਮਤਲਬ ਖਤਰਾ ਇਹ 'ਤੇ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਉੱਤੇ ਛੇਤੀ ਛੇਤੀ।
ਬੀਟ ਲਾਈ ਜਾਵੇ ਇੱਥੇ।
ਤੇ ਕੋਈ ਪਛਾਣ ਹੋਈ ਨੌਜਵਾਨਾਂ ਜਿਹੜੇ ਮੁੰਡਿਆਂ ਨੇ ਹਮਲਾ ਕੀਤਾ ਇੱਥੇ?
ਹਾਂਜੀ,
ਇੱਕ ਦੀ ਫੋਟੋ ਕਲੀਅਰ।
ਕਿੱਥੇ ਰਹਿਣ ਵਾਲੇ?
ਪਹਿਚਾਣ ਹੋ ਗਈ। ਇਹ ਆਪਣੇ ਭਾਜੀ ਇੱਥੇ ਪਿੱਛੇ ਖੋਨਪੁਰ ਦੇ ਹੀ ਆ ਰਹਿਣ ਵਾਲੇ।
ਜਸਪ੍ਰੀਤ ਸਿੰਘ।
ਕੀ ਮਾਮਲਾ ਕੀ ਹੋਇਆ ਜਿਹੜਾ ਰਾਤੀ ਭਾਈ ਢਾਬੇ ਦੇ ਉੱਤੇ ਕੋਈ ਲੜਾਈ ਝਗੜਾ ਜਿਹਾ ਹੋਇਆ?
ਮਾਮਲਾ ਭਾਜੀ, ਸ਼ਰਾਬ ਪੀਤੀ ਹੋਈ ਚਾਰ ਪੰਜ ਜਣਿਆਂ ਨੇ।
ਅੱਛਾ ਜੀ।
ਉਹ ਸਾਨੂੰ ਕਹਿੰਦੇ ਅਸੀਂ ਸ਼ਰਾਬ ਪੀਣੀ ਇੱਥੇ। ਅਸੀਂ ਕਿਹਾ ਫੈਮਿਲੀ ਆ, ਇੱਥੇ ਨਹੀਂ ਸ਼ਰਾਬ ਪੀਣੀ।
ਹੂੰ
ਤੇ ਉਹ ਪਹਿਲਾਂ ਤਾਂ ਗਲਾਸ ਮੰਗਣ ਕਰੇ, ਕਹਿੰਦੇ ਗਲਾਸ ਦੇ ਦਿਓ ਸਾਨੂੰ, ਫਿਰ ਕੋਈ ਸਲਾਦ ਦਿਓ।
ਹੂੰ
ਅਸੀਂ ਕਿਹਾ ਇੱਥੇ ਪੈਗ ਲਾ ਨਹੀਂ ਦੇਣਾ। ਬਾਬਾ ਇੰਨੀ ਖੁੰਦਕ ਰੱਖੀ ਉਹਨੇ ਤੇ ਮੁੜ ਕੇ ਵਾਪਸੀ ਆਏ ਆ ਚਾਰ ਪੰਜ ਜਣੇ ਲੈ ਕੇ, ਨਾਲ ਦਾਤਰੇ ਦੂਤਰੇ ਸੀ ਤੇ ਹਮਲਾ ਕਰਤਾ, ਬੈਂਚ ਬੁੰਚ ਤੋੜ ਗਏ ਇੱਥੇ ਸਾਰੇ।
ਹੂੰ ਹੂੰ। ਤੇ ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ ਵਾਪਸੀ ਤੇ?
ਪੰਜ ਛੇ ਜਣੇ ਸੀ ਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ ਰਾਤੀ 1 ਕੁ ਵਜੇ ਦਾ ਟਾਈਮ ਹੋਣਾ ਜੀ, ਇੱਕ 1:15 ਦੇ। ਰਿਕਾਰਡਿੰਗ 'ਚ ਆਏ ਹੋਏ ਸਾਫ, ਪਿੰਡ ਦੇ ਹੀ ਆ ਮਗਰਲੇ ਹੀ ਆ ਜੀ।
CCTV ਦੇ ਵਿੱਚ ਆਏ ਸਾਰੇ ਨੌਜਵਾਨ?
ਹਾਂਜੀ, ਸਾਰੇ ਆਏ ਸੀ।
ਤੇ ਪੁਲਿਸ ਨੂੰ ਕੀਤੀ ਸ਼ਿਕਾਇਤ ਤੁਸੀਂ?
ਫਿਰ ਪੁਲਿਸ ਨੂੰ ਕੀਤੀ ਸੀ, ਰਾਤੀ ਆਏ ਸੀ, ਉਹ ਕਹਿੰਦੇ ਹੁਣ 3 ਵਜੇ ਦਾ ਟਾਈਮ ਰੱਖਿਆ, 3 ਵਜੇ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜਿੱਦਾਂ ਇੱਥੇ ਢਾਬੇ ਤੇ ਹਮਲਾ ਕੀਤਾ?
ਮੰਗ ਇਹਨਾਂ ਦੇ ਪਰਚਾ ਦਿੱਤਾ ਜਾਵੇ ਅਸੀਂ, ਇਹ ਤਾਂ ਗੁੰਡਾਗਰਦੀ ਕਰਦੇ ਆ ਕੇ ਰਾਤੀ।